ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਾ ਬਹੁਤ ਬੰਦੇ ਮੈਨੂੰ ਇਹ ਫੋਨ ਕਰਦੇ ਨੇ, ਬਾਈ ਜੀ ਅਸੀਂ ਮੱਝਾਂ ਨੂੰ ਦਾਣਾ ਕਿਵੇਂ ਪਾਈਏ, ਕੱਖ ਕਿਵੇਂ ਪਾਈਏ। ਅਸਲ ਨਾ ਆਪਣੇ ਪਿੰਡਾਂ 'ਚ ਕੀ ਜ਼ਿਆਦੇ ਰਿਵਾਜ ਹੈ, ਬਹੁਤ ਬੰਦੇ ਮੇਰੇ ਲਵੇ ਆਉਂਦੇ ਨੇ, ਇਸ ਚੀਜ਼ ਦੀਆਂ ਗੱਲਾਂ ਕਰਦੇ ਨੇ ਵੀ ਅਸੀਂ ਤਾਂ ਬਾਈ ਕੱਖ ਯਾਰ ਬਹੁਤ ਜ਼ਿਆਦੇ ਪਾਉਂਦੇ ਹਾਂ। ਇਹ ਤੁਹਾਡੇ ਹੱਥ 'ਚ ਹੁੰਦਾ ਬਾਈ, ਪਸ਼ੂ ਜਿਹੜਾ ਖਾਣ ਵਾਲਾ ਕੰਮ ਹੈ ਪਸ਼ੂ ਦਾ, ਇਹਨੂੰ ਜਿੰਨਾ ਪਾਈ ਚੱਲੋਗੇ ਓਨਾ ਖਾਈ ਜਾਊਗਾ, ਜਿੰਨਾ ਇਹਨੂੰ ਲੱਗਣਾ ਓਨਾ ਲੱਗ ਜਾਂਦਾ, ਬਾਕੀ ਗੋਹੇ ਰਾਹੀਂ ਬਾਹਰ। ਡੰਗਰਾਂ ਨੂੰ ਕੋਈ ਵੀ ਦੁੱਧ ਵਾਲਾ ਪਸ਼ੂ ਹੈ ਉਹਨੂੰ ਓਨੀ ਹੀ ਤੂੜੀ ਓਨੀ ਹੀ ਦਾਣਾ, ਇੱਕ ਬਾਠਲੀ ਦਾਣੇ ਦੀ ਤਿੰਨ ਤੋਂ ਚਾਰ ਕਿਲੋ ਇੱਕ ਟਾਈਮ ਦਾ ਵਧੀਆ ਦੁੱਧ ਵਾਲੀ ਮੈਂਸ ਹੈ, ਤਿੰਨ ਤੋਂ ਚਾਰ ਕਿਲੋ ਦਾਣਾ ਪਾਓ ਤੇ ਤਿੰਨ ਇੰਨੀ ਕੇ ਤੂੜੀ ਪਾਓ ਢਾਈ ਤਿੰਨ ਕਿਲੋ, ਤੇ ਉਹਦੇ 'ਚ ਵਧੀਆ ਸੰਨੀ ਰਲਾ ਕੇ ਸਵੇਰੇ ਇਸ ਟਾਈਮ ਧਾਰਾਂ ਦੇ ਟਾਈਮ ਰਲਾ ਦਿਓ, ਤੇ ਉਧਰੋਂ ਸ਼ਾਮ ਨੂੰ ਥੋੜ੍ਹੇ ਬਹੁਤੇ ਵਿੱਚ ਕੱਖ ਰਲਾਣੇ ਨੇ ਜੇ। ਬਰਸੀਨ 'ਚ ਤਾਂ ਹੁਣ ਨਿਰਾ ਪਾਣੀ ਆ, ਆਪਣੇ ਹੁਣ ਬਰਸੀਨ ਚੱਲੂਗੀ, ਅਕਸਰ ਪੰਡਾਂ ਦੀਆਂ ਪੰਡਾਂ ਆਪਣੇ ਪਿੰਡਾਂ 'ਚ ਖੁਰਲੀਆਂ ਫੁੱਲ ਕਰ ਦਿੰਦੀਆਂ ਨੇ, ਜਿਹਦੇ ਕਾਰਨ ਆਪਣਾ ਪਸ਼ੂ ਦੁੱਧ ਬਹੁਤ ਘੱਟ ਚੱਲਦਾ। ਉਹ ਕੀ ਚੱਕਰ ਹੁੰਦਾ ਵੀ ਆਪਾਂ ਕੱਖ ਸਾਰਾ ਦਿਨ ਪਿੰਡਾਂ 'ਚ ਆਪਣੇ ਅਕਸਰ ਆਦਤ ਹੈ ਵੀ ਖੁਰਲੀਆਂ ਫੁੱਲ ਰੱਖਦੇ ਆ, ਆਪਣੇ ਪੁਰਾਣੇ ਬਜ਼ੁਰਗਾਂ ਨੂੰ ਆਦਤ ਸੀ ਵੀ ਖੁਰਲੀ ਆਪਾਂ ਫੁੱਲ ਰੱਖ ਕੇ ਕੱਖਾਂ ਦੀ, ਦਾਣਾ ਇੱਕ ਬਟਲੀ ਜੀ ਲੈ ਕੇ ਮਾੜੀ ਜੀ ਉੱਤੇ ਚਹਾਈ ਤੇ ਕੱਖਾਂ ਨਾਲ ਰਜਾ ਕੇ ਮਾੜੇ ਜਿਹੇ ਦਾਣੇ ਨਾਲ ਥੱਲੋਂ ਆਪਾਂ ਦੁੱਧ ਭਾਲਦੇ ਹਾਂ ਬਾਲਟੀ। ਇਸ ਕਰਕੇ ਤੁਸੀਂ ਕੱਖ ਨੇ ਜਿਹੜੇ ਉਹ ਪੂਰੇ ਪੂਰੇ ਪਾਓ, ਜਿਵੇਂ ਆਪਣਾ ਸਰੀਰ ਹੈ, ਰੋਟੀਆਂ ਜੇ ਆਪਾਂ ਦਸ ਖਾ ਲਈਏ ਤਾਂ ਤੁਹਾਨੂੰ ਪਤਾ ਹੀ ਹੈ ਢਿੱਡ ਕਿੱਥੇ ਜਾਂਦਾ, ਚਰਬੀ ਫੈਟ ਊਂ ਹੀ ਸਰੀਰ 'ਤੇ ਚੜ੍ਹੀ ਜਾਂਦੀ ਹੈ। ਜੇ ਆਪਾਂ ਬੱਤ ਦਾ ਖਾ ਲਈਏ, ਵਧੀਆ ਸਬਜ਼ੀ ਸੁਬਜ਼ੀ ਨਾਲ ਖਾਈਏ, ਰੋਟੀ ਘੱਟ ਖਾਈਏ, ਸਲਾਦ ਵਗੈਰਾ ਖਾਈਏ, ਸਰੀਰ ਵੀ ਫਿੱਟ, ਬਿਮਾਰੀਆਂ ਵੀ ਨਹੀਂ ਲੱਗਦੀਆਂ। ਉਹੀ ਕੰਮ ਪਸ਼ੂ ਦਾ, ਪਸ਼ੂ ਨੂੰ ਦਾਣਾ ਸਵੇਰੇ ਸ਼ਾਮ ਪਾਓ, ਨਾਲੇ ਤਾਂ ਬੱਚਿਆਂ ਬੁੱਚਿਆਂ 'ਚੋਂ ਧਿਆਨ ਨਹੀਂ ਲਿਕੜਦਾ, ਥੋੜ੍ਹਾ ਜਿਹਾ ਪਸ਼ੂ ਦਾ ਬੱਚੇ 'ਚ ਧਿਆਨ ਰਹਿੰਦਾ, ਦੁੱਧ ਵੀ ਲੰਮਾ ਟਾਈਮ ਦਿੰਦਾ। ਜਦੋਂ ਆਪਾਂ ਕੱਖਾਂ ਨਾਲ ਹੀ ਮੱਤ ਮਾਰੀ ਰੱਖਦੇ ਹਾਂ ਪਸ਼ੂ ਦੀ, ਹਰ ਟਾਈਮ ਕੱਖ ਕੱਖ ਕੱਖ, ਪਸ਼ੂ ਦੀ ਮੱਤ ਵੀ ਮਰਦੀ ਹੈ, ਦੁੱਧ ਵੀ ਘਟਦਾ, ਬੱਚੇ 'ਚੋਂ ਵੀ ਧਿਆਨ ਲਿਕੜਦਾ। ਤੇ ਇਸ ਕਰਕੇ ਕਈ ਡੰਗਰ ਪਹਾੜੇ ਪਾਉਣ ਵਾਲੇ ਹੁੰਦੇ ਨੇ, ਜਿਵੇਂ ਉਹ ਦਿਨੇ ਰੱਜ ਲਾਉਂਦੇ ਨੇ, ਸ਼ਾਮ ਨੂੰ ਫਿਰ ਆਪਾਂ ਆਟਾ ਬਰੂਰੀ ਜਾਂਦੇ ਹਾਂ, ਥੱਲੇ ਬੈਠੇ ਰਹਿੰਦੇ ਹਾਂ ਘੰਟਾ ਘੰਟਾ, ਮੈਂਸ ਦੁੱਧ ਨਹੀਂ ਕੱਢਦੀ। ਉਹਨਾਂ ਨੂੰ ਓਨਾ ਕੁ ਪਾਓ ਜਿੰਨਾ ਕੁ ਪਸ਼ੂ ਖਾ ਕੇ ਕੇ ਸਵੇਰੇ ਸ਼ਾਮ ਚਵਾਈ ਦੇ ਟਾਈਮ ਜੇ ਪਾਓ, ਨਾਲੇ ਤਾਂ ਡੰਗਰ ਪਹਾੜੇ ਛੇਤੀ ਪੈ ਜਾਂਦਾ। ਸਵੇਰੇ ਜਦੋਂ ਚੋਣੀਆਂ ਨੇ ਉਦੋਂ ਡੇਗ ਲਓ ਦਾਣਾ, ਤੇ ਸ਼ਾਮ ਨੂੰ ਜਦੋਂ ਚੋਣੀਆਂ ਨੇ ਉਦੋਂ ਡੇਗ ਲਓ। ਗਿੱਲਾ ਸੁੱਕਾ ਜਿਵੇਂ ਮਰਜ਼ੀ ਪਾ ਲਓ, ਕੋਈ ਮੈਟਰ ਨਹੀਂ। ਹੁਣ ਜਿਵੇਂ ਸਿਆਲ ਹੈ, ਸੁੱਕਾ ਵੀ ਵੱਧ ਕੰਮ ਕਰਦਾ, ਤੇ ਜੇ ਗਿੱਲਾ ਪਾਉਣਾ ਉਹ ਵੀ ਕੋਈ ਗੱਲ ਨਹੀਂ, ਉਹ 'ਚ ਪਾਣੀ ਨਾ ਜ਼ਿਆਦਾ ਹੋਵੇ, ਪਾਣੀ ਸੂਤ ਦਾ ਹੋਵੇ, ਜਿਵੇਂ ਆਪਾਂ ਐਂ ਦੱਬਦੇ ਹਾਂ ਲੱਡੂ ਭੇ ਕੇ ਵੀ ਪਾਣੀ ਨੁੱਚੜਦਾ ਨਾ ਹੋਵੇ, ਬਸ ਸੁੱਕ ਬਰੂਲਾ ਜਿਹਾ ਕਰਕੇ ਰਲਾ ਦਿਓ, ਮਤਲਬ ਡੰਗਰ ਖੁਸ਼ ਹੋ ਕੇ ਖਾਵੇ। ਤੇ ਉਦੋਂ ਬਾਅਦ ਪਸ਼ੂ ਤੁਹਾਡਾ ਦੁੱਧ ਵੀ ਵਧੀਆ ਦਊਗਾ। ਤੇ ਦਾਣਾ ਪਾਉਣ ਦਾ ਜਿਹੜਾ ਤਰੀਕਾ ਹੈ, ਕਈ ਬੰਦੇ ਕਹਿੰਦੇ ਬਈ ਅਸੀਂ ਰਿੰਨ ਕੇ ਪਾਈਏ ਇੱਕ ਗਿੱਲਾ ਪਾਈਏ, ਗੱਲ ਬਰੋ ਬਰੋਬਰ ਹੈ, ਜਿਹਦੇ ਕੋਲੇ ਟਾਈਮ ਰਿੰਨਣ ਦਾ ਉਹ ਰਿੰਨ ਲਓ, ਜਿਹਨੇ ਨਹੀਂ ਰਿੰਨਣਾ ਉਹ ਇਹਨੂੰ ਬਾਰਾਂ ਮੰਨ ਲਓ ਸਵੇਰੇ ਭੇਜ ਦਿਓ, ਦੁਪਹਿਰ ਸ਼ਾਮ ਤੱਕ ਵਧੀਆ ਭਿੱਜ ਕੇ ਐਨ ਗਲ ਜਾਂਦਾ, ਉਹ ਪੋਲਾ ਹੋ ਜਾਂਦਾ, ਤੇ ਸ਼ਾਮ ਨੂੰ ਪਾ ਦਿਓ, ਹਨਾ। ਅੱਠ ਨੌ ਅੱਠ ਕੁ ਘੰਟੇ ਭਿੱਜ ਜੇ ਬਹੁਤ ਹੁੰਦਾ। ਬਾਕੀ ਆਪਾਂ ਆਪ ਜ਼ਿਮੀਂਦਾਰ ਭਾਈਆਂ ਯਾਰ, ਆਪਾਂ ਨੂੰ ਪਤਾ ਹੀ ਹੁੰਦਾ ਵੀ ਪਸ਼ੂ ਨੂੰ ਕੀ ਖਵਾਉਣਾ ਕੀ ਪਾਉਣਾ।
ਨਵੀਆਂ ਨਵੀਆਂ ਦਵਾਈਆਂ ਬਹੁਤ ਤਰ੍ਹਾਂ ਦੀਆਂ ਆ ਰਹੀਆਂ ਨੇ, ਕੋਈ ਕਹਿੰਦਾ ਦੁੱਧ ਵਾਸਤੇ ਆਹ ਪਾਓ, ਕੋਈ ਕਹਿੰਦਾ ਆਹ ਪਾਓ, ਪਰ ਜਿਹੜੀਆਂ ਆਪਣੀਆਂ ਕੁਦਰਤੀ ਚੀਜ਼ਾਂ ਨੇ, ਪੁਰਾਣੀਆਂ ਚੀਜ਼ਾਂ ਨੇ, ਉਸੇ ਚੀਜ਼ਾਂ 'ਚ ਦੁੱਧ ਹੈ, ਉਸੇ ਨਾਲੇ ਡੰਗਰ ਤੁਹਾਡਾ ਪਰਫੈਕਟ ਹੈ, ਉਸੇ ਨਾਲੇ ਡੰਗਰ ਸਹੀ ਹੈ। ਜਿਵੇਂ ਆਪਾਂ ਹੁਣ ਚੱਜ ਦਾ ਗੁੜ ਪਾਣਾ ਭੁੱਲ ਗਏ, ਚੱਜ ਦੀ ਖੜ ਖਲ ਪਾਣੀ ਭੁੱਲ ਗਏ, ਚੱਜ ਦੀ ਆਪਾਂ ਆਪਦਾ ਘਰ ਦਾ ਦਾਣਾ ਬਣਾਉਣਾ ਭੁੱਲ ਗਏ, ਆਪਾਂ ਮੁੱਲ ਦੀਆਂ ਫੀਡਾਂ, ਮੁੱਲ ਦੀਆਂ ਜਿਹੜੀਆਂ ਮੈਡੀਕਲ ਦਵਾਈਆਂ ਨੇ ਉਹਨਾਂ 'ਚ ਜ਼ਿਆਦੇ, ਤੇ ਹਿਸਾਬ ਦਾ ਲਿਮਟ ਨਾਲ ਆਪਦੀ ਜਿਹੜੀ ਘਰ ਦੀ ਖੁਰਾਕ ਹੈ ਉਹ ਪਾਓ। ਨਾਲ ਕੋਈ ਗੋਲੀ ਵਾਲੀ ਫੀਡ ਪਾਣੀ ਆ ਕਿਲੋ ਤੋਂ ਡੇਢ ਕਿਲੋ ਉਹ ਪਾ ਲਓ, ਤੇ ਨਹੀਂ ਜ਼ਿਆਦਾਤਰ ਆਪਦਾ ਘਰ ਦਾ ਦਾਣਾ ਹੀ ਜਿਹਦੇ ਨਾਲ ਪਸ਼ੂ ਤੁਹਾਡਾ ਰਾਜੀ ਰਹੇ, ਦੁੱਧ ਦਵੇ, ਬੱਚਾ ਵਧੀਆ ਗਰੋ ਕਰੇ। ਗੱਬਣ ਮੈਂਸ ਨੂੰ ਪਾ ਲਓ ਚਾਹੇ ਤਾਜੀ ਨੂੰ ਪਾ ਲਓ, ਤੇ ਗੁੜ ਗਾੜਾ ਜ਼ਰੂਰ ਨਾਲ ਐਡ ਕਰਿਆ ਕਰੋ। ਗੁੜ ਵਧੀਆ ਆਪ ਬਣਵਾ ਕੇ ਲਿਆ ਕੇ ਪਾਓ, ਖਲ ਆਪ ਲਿਆ ਕੇ ਬਣਵਾ ਕੇ ਪਾਓ, ਤੇ ਇਸੇ ਨਾਲੇ ਪਸ਼ੂ ਤੁਹਾਡਾ ਦੁੱਧ ਕੱਢੂਗਾ। ਪਸ਼ੂ ਸਵਸਥ ਰਹੂਗਾ, ਸਹੀ ਰਹੂਗਾ ਤਾਂ ਆਪੇ ਦੁੱਧ ਕੱਢੂਗਾ। ਜੇ ਨੇਰੇ ਪੂਰੇ ਕੱਖ ਪਾਵਾਂਗੇ ਪਸ਼ੂਆਂ ਨੂੰ ਅੱਗੇ ਦਿੱਕਤ ਵਧਣਤੀ ਹੈ। ਕਿਸੇ ਦੀ ਬੱਚੇਦਾਨੀ 'ਚ ਦਿੱਕਤ ਹੈ, ਕਿਸੇ ਦੇ ਗੱਭਣ ਨਹੀਂ ਖੜਦੀ, ਕੋਈ ਹੀਟ 'ਚ ਨਹੀਂ ਆਉਂਦੀ, ਉਹ ਆਹੀ ਕਾਰਨ ਨੇ ਜਦੋਂ ਆਪਾਂ ਕੱਖਾਂ 'ਚ ਨਜਾਇਜ਼ ਸੁਰਤੀ ਰੱਖਦੇ ਹਾਂ। ਪਸ਼ੂ ਦੀ ਖੁਰਾਕ ਬਹੁਤ ਜ਼ਰੂਰੀ ਹੈ। ਜਿਵੇਂ ਜਿੰਮ ਵਾਲੇ ਬੰਦੇ ਨੂੰ ਖੁਰਾਕ ਜ਼ਰੂਰੀ ਹੈ, ਆਮ ਸਰੀਰ ਨੂੰ ਖੁਰਾਕ ਜ਼ਰੂਰੀ ਹੈ, ਉਵੇਂ ਪਸ਼ੂਆਂ ਨੂੰ ਖੁਰਾਕ ਜ਼ਰੂਰੀ ਹੈ। ਇਹ ਚੀਜ਼ਾਂ ਕੱਖ ਘਟਾ ਦਿਓ, ਦਾਣਾ ਫੱਕਾ ਵਧੀਆ ਵਧਾ ਕੇ ਵਧੀਆ ਸੇਵਾ ਕਰੋ ਪਸ਼ੂ ਦੀ, ਆਪੇ ਦੁੱਧ ਦੇਣਗੀਆਂ, ਇਹ ਲੈ ਕੇ ਕਿਤੇ ਨਹੀਂ ਜਾਂਦੀਆਂ। ਇਹ ਕਾਲੀਆਂ ਮਈਆਂ ਨੇ ਵਿਚਾਰੀਆਂ, ਜਿੰਨਾ ਇਹਨਾਂ ਨੂੰ ਪਾਉਂਗੇ ਉਨਾ ਕੱਢੀ ਚੱਲੋਗੇ। ਤੁਹਾਡੀ ਸੇਵਾ ਹੈ, ਤੁਹਾਡੇ ਪਿਆਰ ਇਹਨਾਂ ਨੂੰ ਜਿੰਨਾ ਦਓਗੇ ਡੰਗਰ ਉਨੀ ਸਿਆਣਾ, ਬੰਦੇ ਨਾਲੋਂ ਸਿਆਣਾ ਪਸ਼ੂ ਹੈ, ਇਹਨੂੰ ਜਿਵੇਂ ਲਾ ਲਓਗੇ ਉਵੇਂ ਲੱਗ ਜਾਂਦਾ। ਸਤਿ।